ਖਬਰਨਾਮਾ ਦੇਖ ਰਹੇ ਸਾਰੇ ਹੀ ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਮੈਂ ਹਾਂ ਤੁਹਾਡਾ ਹੋਸਟ ਰਾਜ। ਸੂਤਰਾਂ ਦੇ ਹਵਾਲੇ ਤੋਂ ਹੁਣ ਦੀ ਸਭ ਤੋਂ ਵੱਡੀ ਅਤੇ ਅਹਿਮ ਖਬਰ, ਤਹਿਸੀਲਦਾਰ ਅਤੇ ਤਹਿਸੀਲਦਾਰ ਦੀ ਗੱਡੀ ਦੀ ਸਪੀਡ ਨੇ ਸਾਰਿਆਂ ਦੇ ਹੀ ਹੋਸ਼ ਉਡਾ ਦਿੱਤੇ। ਯਾਨੀ ਕਿ ਤਹਿਸੀਲਦਾਰ ਨੇ ਚਾਰ ਮਿੰਟਾਂ ਦੇ ਵਿੱਚ ਪੰਤਾਲੀ ਕਿਲੋਮੀਟਰ ਕੀਤੇ, ਲੇਕਿਨ ਉਹਨਾਂ ਪੰਤਾਲੀ ਕਿਲੋਮੀਟਰਾਂ ਨੇ ਮੌਕੇ ਦੇ ਤਸ- ਤਹਿਸੀਲਦਾਰ ਨੂੰ ਸਸਪੈਂਡ, ਮੁਅੱਤਲ ਕਰਾ ਦਿੱਤਾ। ਯਾਨੀ ਕਿ ਉਸ ਦੀ ਸਪੀਡ ਹੀ ਉਹਨੂੰ ਲੈ ਬੈਠੀ। ਯਾਨੀ ਕਿ ਪੈਸੇ ਦੀ ਦੌੜ ਦੇ ਵਿੱਚ ਸੱਚ ਝੂਠ ਮਾਰੇ ਜਾਂਦੇ ਨੇ। ਮੁਕੱਦਮਾ ਚਲਾਇਆ ਗਿਆ ਉਸ ਤਹਿਸੀਲਦਾਰ ਤੇ। ਤਹਿਸੀਲਦਾਰ ਦੀ ਗੱਡੀ ਦੀ ਸਪੀਡ ਚੈੱਕ ਕੀਤੀ ਗਈ ਕਿ ਕਿਸ ਤਰ੍ਹਾਂ ਤੁਸੀਂ ਚਾਰ ਮਿੰਟਾਂ ਦੇ ਵਿੱਚ ਪੰਤਾਲੀ ਕਿਲੋਮੀਟਰ ਦਾ ਸਫ਼ਰ ਤੈਅ ਕਰ ਸਕਦੇ ਹੋ। ਦੱਸ ਦਿੰਦੇ ਹਾਂ ਮਾਜਰਾ ਕੀ ਹੈ। ਖਬਰ ਆਈ ਹੈ ਕਿ ਦੋ ਹਫ਼ਤੇ ਪਹਿਲਾਂ ਕਥਿਤ ਤੌਰ ਤੇ ਉੱਤੇ ਲੁਧਿਆਣਾ ਦੇ ਪੂਰਬੀ ਤਹਿਸੀਲ ਦੇ ਦਫ਼ਤਰ ਵਿੱਚ ਬੈਠ ਕੇ ਜਗਰਾਉਂ ਦੀਆਂ ਛੇ ਵਿਵਾਦਤ ਰਜਿਸਟਰੀਆਂ ਕਰਨ ਵਾਲੇ ਤਹਿਸੀਲਦਾਰ ਰਣਜੀਤ ਸਿੰਘ ਦੀ ਰਫ਼ਤਾਰ ਦੇਖ ਕੇ ਪੰਜਾਬ ਸਰਕਾਰ ਹੈਰਾਨ ਰਹਿ ਗਈ। ਰਣਜੀਤ ਸਿੰਘ ਦੀ ਇਹ ਰਫ਼ਤਾਰ ਉਹਨਾਂ ਦੀ ਮੁਅੱਤਲੀ ਦਾ ਕਾਰਨ ਬਣੀ ਵੀ ਬਣੀ। ਪੰਜਾਬ ਸਰਕਾਰ ਦੇ ਵਿੱਤ ਵਿਭਾਗ ਦੇ ਸੀਨੀਅਰ ਅਧਿਕਾਰੀ ਅਨੁਰਾਗ ਵਰਮਾ ਵੱਲੋਂ ਕੀਤੀ ਗਈ ਜਾਂਚ ਵਿੱਚ ਇਹ ਗੱਲ ਸਪਸ਼ਟ ਹੋਈ ਕਿ ਤਹਿਸੀਲ ਤਹਿਸੀਲਦਾਰ ਰਣਜੀਤ ਸਿੰਘ ਨੇ ਆਪਣੇ ਅਹੁਦੇ ਦੀ ਦੁਰਵਰਤੋਂ ਕੀਤੀ ਹੈ, ਜਿਸ ਤੋਂ ਬਾਅਦ ਉਹਨਾਂ ਨੂੰ ਤੁਰੰਤ ਪ੍ਰਭਾਵ ਨਾਲ ਮੁਅੱਤਲ ਕਰ ਦਿੱਤਾ ਗਿਆ ਹੈ। ਯਾਨੀ ਕਿ ਰਜਿਸਟਰੀ ਤੇ ਰਜਿਸਟਰੀ, ਯਾਨੀ ਕਿ ਇੱਕ ਦਿਨ ਦੇ ਵਿੱਚ ਛੇ ਰਜਿਸਟਰੀਆਂ ਕੀਤੀਆਂ ਗਈਆਂ। ਮੌਜੂਦਾ ਇਸ ਰਣਜੀਤ ਸਿੰਘ ਨਾਮ ਦੇ ਤਹਿਸੀਲਦਾਰ ਵੱਲੋਂ ਜਿਹੜੀਆਂ ਜਿਹੜੀਆਂ ਤਹਿਸੀਲਾਂ ਦੇ ਵਿੱਚ ਗਿਆ, ਉਹ ਲਗਭਗ ਪੰਤਾਲੀ ਕਿਲੋਮੀਟਰ। ਸਮਾਂ ਦੇਖ ਲਓ, ਸਮੇਂ ਦੀ ਗੱਲ ਕਰਦੇ ਹਾਂ ਜੀ। ਸਮਾਂ ਕੀ ਹੈ ਜੀ? ਪੰਜ ਬਾਰਾਂ ਤੇ ਪੰਜ ਸੋਲਾਂ ਦਾ, ਯਾਨੀ ਕਿ ਪੰਜ ਵਜੇ ਪੰਜ ਵਜੇ ਪੰਜ ਸ਼ਾਮ ਪੰਜ ਵਜੇ ਤੋਂ ਲੈ ਕੇ ਪੰਜ ਬਾਰਾਂ ਤੇ ਸ਼ਾਮ ਨੂੰ ਚੱਲਦਾ ਹੈ ਅਤੇ ਪੰਜ ਸੋਲਾਂ ਤੇ ਆਪਣੇ ਦਫ਼ਤਰ ਪਹੁੰਚ ਕੇ ਰਜਿਸਟਰੀਆਂ ਕਰ ਦਿੰਦਾ ਹੈ, ਉਹ ਵੀ ਛੇ। ਯਾਨੀ ਕਿ ਸਪੀਡ ਹੀ ਲੈ ਬੈਠੀ ਮੌਕੇ ਦੇ ਰਣਜੀਤ ਸਿੰਘ ਨਾਮ ਦੇ ਤਹਿਸੀਲਦਾਰ ਨੂੰ। ਜਦੋਂ ਮਾਲ ਵਿਭਾਗ ਨੇ ਇਸ ਦੀ ਤਹਿਕੀਕਾਤ ਕੀਤੀ, ਤਹਿਕੀਕਾਤ ਤੋਂ ਪਤਾ ਲੱਗਿਆ ਕਿ ਕੋਰਾ ਝੂਠ ਮਾਰਿਆ ਗਿਆ ਹੈ ਤਹਿਸੀਲਦਾਰ ਵੱਲੋਂ, ਤਾਂ ਤਹਿਸੀਲਦਾਰ ਨੇ ਇਹ ਸ਼ੜਯੰਤਰ ਰਚਿਆ ਹੈ। ਯਾਨੀ ਕਿ ਚਾਰ ਮਿੰਟਾਂ ਦੇ ਵਿੱਚ ਕਿਵੇਂ ਪੰਤਾਲੀ ਕਿਲੋਮੀਟਰ ਦਾ ਸਫ਼ਰ ਤੈਅ ਕੀਤਾ ਜਾ ਸਕਦਾ ਹੈ? ਹਾਲਾਂਕਿ ਉਹਦੇ ਦਸ ਦਿਨ ਰਹਿੰਦੇ ਸੀ ਰਿਟਾਇਰ ਹੋਣ ਦੇ, ਉਸ ਤੋਂ ਪਹਿਲਾਂ ਹੀ ਪੰਜਾਬ ਸਰਕਾਰ ਵੱਲੋਂ ਉਸ ਨੂੰ ਮੁਅੱਤਲ ਕਰ ਦਿੱਤਾ ਗਿਆ ਹੈ। ਜੇਕਰ ਇੱਕ ਤਹਿਸੀਲਦਾਰ ਚਾਰ ਮਿੰਟਾਂ ਦੇ ਵਿੱਚ ਪੰਤਾਲੀ ਕਿਲੋਮੀਟਰ ਤੈਅ ਕਰਦਾ ਹੈ, ਤਾਂ ਫਿਰ ਦੂਸਰੇ ਲੋਕ ਕਾਨੂੰਨ ਦੀਆਂ ਜਾਂ ਸਪੀਡ ਦੀਆਂ ਧੱਜੀਆਂ ਉਡਾਉਣਗੇ। ਧੰਨ।